ਮੈਂ ਗੁਰਦੀਪ ਸਿੰਘ ਬਾਠ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਬਰਨਾਲਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਰਨਾਲਾ। ਹੁਣ ਜਿਹੜਾ ਇਹ ਸ਼ਹੀਦੀ ਹਫ਼ਤਾ ਸਾਡੇ ਪੰਜਾਬ ਵਾਸਤੇ ਬੜਾ ਅਹਿਮ ਆ, ਬੜਾ ਮਾਇਨੇ ਰੱਖਦਾ, ਕਿਉਂਕਿ ਇਹਨਾਂ ਦਿਨਾਂ 'ਚ ਸ਼੍ਰੀ ਗੁਰੂ ਗੋਬਿੰਦ ਸਾਹਿਬ ਨੇ ਪੂਰਾ ਪਰਿਵਾਰ ਆ ਜਿਹੜਾ 7 ਦਿਨਾਂ 'ਚ ਆਪਣਾ ਵਾਰ ਦਿੱਤਾ ਸੀ। ਸੋ ਇਹ ਸ਼ਹੀਦੀ ਹੈ ਜਿਹੜੀ, ਇਹ ਕਿਸੇ ਇਕੱਲੀ ਕੌਮ ਵਾਸਤੇ ਨਹੀਂ, ਇਹ ਸਮੁੱਚੀ ਇਨਸਾਨੀਅਤ ਵਾਸਤੇ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਸੋ ਮੈਂ ਸਮਝਦਾ ਇਹ ਦੁਨੀਆ 'ਤੇ ਆਉਣ ਵਾਲੇ ਲੱਖਾਂ ਸਾਲਾਂ ਤੱਕ ਇਹ ਸ਼ਹੀਦੀ ਨੂੰ ਯਾਦ ਕੀਤਾ ਜਾਊਗਾ। ਅਤੇ ਅਸੀਂ ਤਾਂ ਚਲੋ ਉਹਨਾਂ ਦੇ ਕਿਣਕੇ ਦੇ ਸਮਾਨ ਵੀ ਨਹੀਂ, ਪਰ ਇਹ ਹਫ਼ਤੇ ਨੂੰ ਲੋਕਾਂ ਨੂੰ ਇੱਕੋ ਬੇਨਤੀ ਆ ਵੀ ਇਸ ਹਫ਼ਤੇ ਨੂੰ ਆਪਣੇ ਬੱਚਿਆਂ ਨੂੰ ਦੱਸਿਆ ਜਾਵੇ ਵੀ ਕਿਵੇਂ ਜਿਹੜੀਆਂ ਕੌਮਾਂ ਨੇ ਉਹਨਾਂ ਨੇ ਆਪਣੀ ਕੌਮ ਪਿੱਛੇ, ਇਨਸਾਨੀਅਤ ਪਿੱਛੇ ਗੁਰੂ ਗੋਬਿੰਦ ਸਾਹਿਬ ਨੇ ਸਾਰਾ ਸਮੁੱਚਾ ਪਰਿਵਾਰ ਆਪਣਾ ਵਾਰਤਾ। ਸੋ ਅਸੀਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ, ਨਮਨ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਸ਼ਹੀਦੀ ਤੋਂ ਸ਼ਕਤੀ ਮਿਲੇ। ਬਹੁਤ ਬਹੁਤ ਧੰਨਵਾਦ।